ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਸਰਕਾਰ ਦੁਆਰਾ ਜਿਹੜਾ ਆ I C D S programme ਚੱਲ ਰਿਹਾ, ਉਹਦੇ ਨਾਲ ਸੰਬੰਧਿਤ ਖਾਣੇ ਦੀ ਅੱਜ ਦੀ ਨਿਊਜ਼ ਹੈਗੀ ਹੈ, ਜਿਹਦੇ ਵਿੱਚ ਕੁੜੀਆਂ ਨੂੰ ਬਹੁਤ ਸਾਰੇ ਡਾਊਟ ਹੁੰਦੇ ਸੀ। ਆਪਾਂ ਪੋਸ਼ਨ ਟਰੈਕਰ ਤੇ ਕੰਮ ਕਰਦੇ ਹਾਂ ਤਾਂ ਕਈ ਗੱਲਾਂ ਜਿਹੜੀਆਂ ਉਹ ਆਪਾਂ ਨੂੰ ਕਲੀਅਰ ਨਹੀਂ ਸੀਗੀਆਂ। ਸੋ ਇਹ ਜਿਹੜੀ ਆ ਸਾਰੇ ਸਮੂਹ ਜ਼ਿਲ੍ਹਾ ਪ੍ਰੋਗਰਾਮ ਅਫਸਰਾਂ ਨੂੰ ਜਿਹੜੀ ਆ ਡਿਪਟੀ ਡਾਇਰੈਕਟਰ ਵੱਲੋਂ ਇੱਕ ਲੈਟਰ ਜਿਹੜੀ ਆ ਉਹ ਭੇਜੀ ਗਈ ਆ, ਜਿਹਦੇ ਵਿੱਚ ਸਾਰੇ ਪੁਆਇੰਟ ਨਿਊਟ੍ਰੀਸ਼ਨ ਦੇ, ਸਪਲੀਮੈਂਟਰੀ ਨਿਊਟ੍ਰੀਸ਼ਨ ਪ੍ਰੋਗਰਾਮ ਦੇ ਜਿਹੜੇ ਆ ਉਹ ਕਲੀਅਰ ਕੀਤੇ ਗਏ ਆ। ਸੋ ਆਪਾਂ ਜਿਹੜਾ ਟੀ ਐਚ ਆਰ ਕਰਨਾ ਜਾਂ ਐਚ ਸੀ ਐਮ ਦੇਣਾ, ਉਹਦੇ ਨਾਲ ਸੰਬੰਧਿਤ ਜਿਹੜੀ ਇਹ ਅੱਜ ਦੀ ਵੀਡੀਓ ਆ, ਅੱਜ ਦੀ ਲੈਟਰ ਆ। ਸੋ ਆਜੋ ਜਾਣੀਏ ਵੀ ਕੀ ਕੁਛ ਨਵਾਂ ਜਿਹੜਾ ਆ ਉਹ ਸਾਨੂੰ ਹੁਣ ਨਿਊਟ੍ਰੀਸ਼ਨ ਦੇ ਵਿੱਚ, ਸਪਲੀਮੈਂਟਰੀ ਨਿਊਟ੍ਰੀਸ਼ਨ ਪ੍ਰੋਗਰਾਮ ਦੇ ਵਿੱਚ ਜਿਹੜਾ ਉਹ ਦੱਸਿਆ ਗਿਆ, ਕੀ ਹਦਾਇਤਾਂ ਕੀਤੀਆਂ ਗਈਆਂ ਡਿਪਟੀ ਡਾਇਰੈਕਟਰ ਦੁਆਰਾ। ਇਹ ਜਿਹੜੀ ਲੈਟਰ ਹੈਗੀ ਆ ਸਾਰੇ ਸਮੂਹ ਜ਼ਿਲ੍ਹਾ ਪ੍ਰੋਗਰਾਮ ਅਫਸਰਾਂ ਨੂੰ ਭੇਜੀ ਗਈ ਹੈ ਡਿਪਟੀ ਡਿਪਟੀ ਡਾਇਰੈਕਟਰ ਦੁਆਰਾ। ਵਿਸ਼ਾ ਹੈਗਾ ਸਪਲੀਮੈਂਟਰੀ ਨਿਊਟ੍ਰੀਸ਼ਨ ਪ੍ਰੋਗਰਾਮ ਸਕੀਮ ਅਧੀਨ ਸਪਲਾਈ ਕੀਤੀ ਜਾ ਰਹੀਆਂ ਗਿਜਾਈ ਵਸਤੂਆਂ ਸੰਬੰਧੀ ਹਦਾਇਤਾਂ ਬਾਰੇ। ਸੋ ਅੱਜ ਦੀ ਇਹ ਲੈਟਰ ਆ ਉੱਨੀ ਸੱਤ ਦੋ ਹਜ਼ਾਰ ਚੌਵੀ ਦੀ ਤੇ ਤਿੰਨ ਪੰਜ ਚੌਵੀ ਮਿਤੀ ਇੱਕੀ ਛੇ ਚੌਵੀ ਦੀ ਲਗਾਤਾਰਤਾ ਵਿੱਚ ਆਪ ਨੂੰ ਲਿਖਿਆ ਜਾਂਦਾ ਕਿ ਹੇਠ ਲਿਖੀਆਂ ਹਦਾਇਤਾਂ ਅਨੁਸਾਰ ਆਪਣੇ ਪੱਧਰ ਤੇ ਕਾਰਵਾਈ ਕਰਨੀ ਯਕੀਨੀ ਬਣਾਈ ਜਾਵੇ ਤਾਂ ਜੋ ਸਕੀਮ ਅਧੀਨ ਕਵਰ ਹੁੰਦੇ ਲਾਭਪਾਤਰੀਆਂ ਨੂੰ ਸਹੀ ਤੇ ਸਮੇਂ ਸਿਰ ਨਿਊਟ੍ਰੀਸ਼ਨ ਮੁਹੱਈਆ ਕਰਵਾਇਆ ਜਾ ਸਕੇ। ਸੋ ਇਹਦੇ ਵਿੱਚ ਪਹਿਲੀ ਗੱਲ ਜਿਹੜੀ ਉਹ ਦੱਸੀ ਗਈ ਹੈ ਕਿ ਐਸ ਐਨ ਪੀ ਦੀ ਸਪਲਾਈ ਲੈਣ ਤੋਂ ਪਹਿਲਾਂ ਆਪਣੇ ਪੱਧਰ ਤੇ ਇਸ ਦਫ਼ਤਰ ਵੱਲੋਂ ਪਹਿਲਾਂ ਜਾਰੀ ਕੀਤੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਪੂਰੀ ਤਰ੍ਹਾਂ ਚੈੱਕ ਕਰਕੇ ਲੈਣੀ ਯਕੀਨੀ ਬਣਾਈ ਜਾਵੇ। ਮਤਲਬ ਕਿ ਜਿਹੜੀ ਫੀਡ ਆ ਰਹੀ ਆ ਤਾਂ ਉਹਨੂੰ ਅਸੀਂ ਦਫ਼ਤਰੀ ਪੱਧਰ ਤੇ ਜਿਹੜਾ ਆ ਸੀ ਡੀ ਪੀ ਓਜ਼ ਦੁਆਰਾ, ਸੁਪਰਵਾਈਜ਼ਰ ਦੁਆਰਾ ਪਹਿਲਾਂ ਚੈੱਕ ਕੀਤਾ ਜਾਵੇ ਅਤੇ ਉਸ ਤੋਂ ਬਾਅਦ ਜੇਕਰ ਤੁਹਾਡੇ ਕੋਲੇ ਫੀਡ ਆਉਂਦੀ ਆ ਸੈਂਟਰ ਦੇ ਵਿੱਚ, ਤੁਸੀਂ ਆਪਣੇ ਪੱਧਰ ਤੇ ਵੀ ਜਿਹੜੀ ਉਹਦੀ ਜਾਂਚ ਜ਼ਰੂਰ ਕਰਨੀ ਆ ਅਤੇ ਉਹਦੇ ਨਾਲ ਜਿਹੜੀ ਆ ਬਣਦੀ ਜੋ ਵੀ ਤੁਹਾਨੂੰ ਲੱਗਦਾ ਹੈਗਾ ਵੀ ਆਪਣੇ ਵਿਚਾਰ ਤੁਸੀਂ ਦੇਣੇ ਹੈਗੇ ਆ। ਸੋ ਪਹਿਲਾ ਪੁਆਇੰਟ ਤਾਂ ਇਹ ਹੈਗਾ ਵੀ ਆਪਾਂ ਆਪਣੇ ਆਪਣੇ ਪੱਧਰ ਤੇ ਜਿਹੜੀ ਐਸ ਐਨ ਪੀ ਦੀ ਸਪਲਾਈ ਦੀ ਚੈਕਿੰਗ ਜ਼ਰੂਰ ਕਰਨੀ ਆ, ਭਾਵੇਂ ਡੇਟਸ ਹੋਵੇ, ਭਾਵੇਂ ਉਹਦੀ ਕੁਆਲਿਟੀ ਹੋਵੇ, ਸਾਰਾ ਕੁਛ ਆਪਾਂ ਚੈੱਕ ਕਰਨਾ ਆ। ਨੰਬਰ ਦੋ ਹੈਗਾ ਐਸ ਐਨ ਪੀ ਦੀ ਸਪਲਾਈ ਪ੍ਰਾਪਤ ਹੋਣ ਦੇ ਤਿੰਨ ਦਿਨਾਂ ਦੇ ਅੰਦਰ ਅੰਦਰ ਆਂਗਣਵਾੜੀ ਸੈਂਟਰਾਂ ਵਿੱਚ ਪਹੁੰਚਾਉਣੀ ਯਕੀਨੀ ਬਣਾਈ ਜਾਵੇ। ਪਹਿਲਾਂ ਕੀ ਹੁੰਦਾ ਸੀ, ਆਪਣੀ ਸਪਲਾਈ ਜਿਹੜੀ ਆ ਉਹ ਦਫ਼ਤਰਾਂ ਵਿੱਚ ਆਉਂਦੀ ਸੀ, ਫਿਰ ਹੌਲੀ ਹੌਲੀ ਜਿਹੜੇ ਆ ਸੈਂਟਰਾਂ ਵਿੱਚ ਆਉਂਦੀ ਸੀ, ਫਿਰ ਲਾਭਪਾਤਰੀਆਂ ਤਾਈਂ ਜਾਂਦੀ ਸੀ। ਸੋ ਤਿੰਨ ਦਿਨਾਂ ਦੇ ਅੰਦਰ ਅੰਦਰ ਆਂਗਣਵਾੜੀ ਸੈਂਟਰਾਂ ਦੇ ਵਿੱਚ ਐਸ ਐਨ ਪੀ ਜਿਹੜੀ ਆ ਫੀਡ ਉਹ ਪਹੁੰਚਾਉਣੀ ਜ਼ਰੂਰੀ ਕੀਤੀ ਗਈ ਹੈ ਅਤੇ ਉਸ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਆ ਉਹ ਵਰਕਰਾਂ ਨੂੰ ਹਦਾਇਤ ਹੈ ਕਿ ਟੀ ਐਚ ਆਰ ਜਿਹੜਾ ਇੱਕ ਹਫ਼ਤੇ ਦੇ ਅੰਦਰ ਅੰਦਰ ਵੰਡ ਦਿੱਤਾ ਜਾਵੇ। ਸੋ ਇਹ ਵੀ ਬਹੁਤ ਹੀ ਇੰਪੋਰਟੈਂਟ ਹੈਗੀ ਗੱਲ, ਕਿਉਂਕਿ ਪਹਿਲਾਂ ਸਾਨੂੰ ਬਹੁਤ ਇਹਦੇ ਨਾਲ ਹਰਾਸਮੈਂਟ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਫੀਡ ਕਈ ਕਈ ਦਿਨ ਜਿਹੜਾ ਲੇਟ ਹੋ ਜਾਂਦੀ ਸੀ ਅਤੇ ਉਹਦੀ ਡੇਟ ਜਿਹੜੀ ਐਕਸਪਾਇਰੀ ਨੇੜੇ ਹੋ ਜਾਂਦੀ ਸੀ। ਸੋ ਇਹਦੇ ਨਾਲ ਬਹੁਤ ਸਹੂਲਤ ਹੋ ਜੂਗੀ ਆਂਗਣਵਾੜੀ ਵਰਕਰਾਂ ਨੂੰ ਵੀ ਫੀਡ ਵੰਡਣ ਦੇ ਵਿੱਚ। ਨੰਬਰ ਤਿੰਨ ਹੈਗਾ, ਛੇ ਮਹੀਨੇ ਤੋਂ ਛੇ ਸਾਲ ਦੇ ਸਾਰੇ ਬੱਚੇ ਵਿਭਾਗ ਅਧੀਨ ਸਪਲੀਮੈਂਟਰੀ ਨਿਊਟ੍ਰੀਸ਼ਨ ਪ੍ਰੋਗਰਾਮ ਅਧੀਨ ਲਾਭਪਾਤਰੀ ਹਨ। ਸੋ ਇੱਥੇ ਗੱਲ ਕਲੀਅਰ ਕੀਤੀ ਗਈ ਹੈ ਵੀ ਛੇ ਮਹੀਨੇ ਤੋਂ ਲੈ ਕੇ ਛੇ ਸਾਲ ਦੇ ਸਾਰੇ ਬੱਚੇ ਆਪਾਂ ਕਵਰ ਕਰ ਸਕਦੇ ਹਾਂ, ਆਪਾਂ ਰਜਿਸਟਰ ਕਰ ਸਕਦੇ ਹਾਂ ਪੋਸ਼ਣ ਟਰੈਕਰ 'ਤੇ। ਇਹਨਾਂ ਸਾਰੇ ਲਾਭਪਾਤਰੀਆਂ ਨੂੰ ਪੋਸ਼ਣ ਟਰੈਕਰ 'ਤੇ ਰਜਿਸਟਰ ਕਰਨਾ ਯਕੀਨੀ ਬਣਾਇਆ ਜਾਵੇ। ਮਤਲਬ ਜੇਕਰ ਚਾਹੁੰਦੇ ਹੈਗੇ ਆ, ਕੋਈ ਵੀ ਵਿਲਿੰਗ ਹੈਗਾ ਆ, ਛੇ ਮਹੀਨੇ ਤੋਂ ਛੇ ਸਾਲ ਦੇ ਸਾਰੇ ਬੱਚੇ ਹੀ ਆਪਾਂ ਕਵਰ ਕਰ ਲੈਣੇ ਆ। ਸੋ ਇਸ ਦੇ ਨਾਲ ਹੀ ਛੇ ਮਹੀਨੇ ਤੋਂ ਛੇ ਸਾਲ ਦੇ ਲਾਭਪਾਤਰੀ ਜੋ ਸਕੀਮ ਦਾ ਲਾਭ ਨਹੀਂ ਲੈਣਾ ਚਾਹੁੰਦੇ, ਉਹਨਾਂ ਨੂੰ ਟਰੈਕਰ ਦੀ ਆਪਸ਼ਨ ਆਊਟ ਲਿਸਟ ਵਿੱਚ ਦਰਜ ਕੀਤਾ ਜਾਵੇ। ਮਤਲਬ ਆਪਾਂ ਜਿਹੜਾ ਆ ਸਕੂਲ ਗੋਇੰਗ ਦੇ ਵਿੱਚ ਉਹਨੂੰ ਕੱਢ ਦੇਣਾ ਹੈਗਾ। ਜਿਹੜਾ ਬੱਚਾ ਛੇ ਮਹੀਨੇ ਤੋਂ ਛੇ ਸਾਲ ਦਾ ਲਾਭਪਾਤਰੀ ਜਿਹੜਾ ਇਸ ਸਕੀਮ ਦੀ ਲਾਭ ਨਹੀਂ ਲੈਣਾ ਚਾਹੁੰਦਾ, ਉਹਨੂੰ ਆਪਾਂ ਪੋਸ਼ਣ ਟਰੈਕਰ ਦੇ ਵਿੱਚ ਸਕੂ ਸਕੂਲ ਗੋਇੰਗ ਦੇ ਵਿੱਚ ਜਦੋਂ ਕਰ ਦਾਂਗੇ ਤਾਂ ਉਹ ਆਪਸ਼ਨ ਆਊਟ ਹੋ ਜਾਊਗਾ, ਠੀਕ ਹੈ। ਅਤੇ ਉਸ ਤੋਂ ਬਾਅਦ ਹੈਗਾ ਆ ਪੰਜਵਾਂ ਨੰਬਰ, ਸਟੈਂਡ ਅਲੋਨ ਆਂਗਣਵਾੜੀਆਂ ਅਤੇ ਸਕੂਲ ਵਿੱਚ ਚੱਲ ਰਹੀਆਂ ਆਂਗਣਵਾੜੀਆਂ ਵਿੱਚ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਇਸ ਦਫ਼ਤਰ ਦੇ ਪੱਤਰ ਮਿਤੀ ਨੌ ਦੋ ਚੌਵੀ ਰਾਹੀਂ ਜਾਰੀ ਕੀਤੇ ਗਏ ਮੀਨੂ ਅਨੁਸਾਰ ਐਸ ਸੀ ਐਮ ਵੰਡਿਆ ਜਾਵੇ। ਸਟੈਂਡ ਅਲੋਨ ਜਿਹੜੀਆਂ ਪਾਸੇ ਰਹਿ ਜਾਂਦੀਆਂ ਆਂਗਣਵਾੜੀਆਂ ਅਤੇ ਸਕੂਲਾਂ 'ਚ ਚੱਲ ਰਹੀਆਂ ਆਂਗਣਵਾੜੀਆਂ, ਉਹਨਾਂ ਦੇ ਵਿੱਚ ਤਿੰਨ ਤੋਂ ਛੇ ਸਾਲ ਦੇ ਬੱਚੇ ਜਿਹੜੇ ਆ ਉਹਨਾਂ ਨੂੰ ਐਸ ਸੀ ਐਮ ਦਿੱਤਾ ਜਾਵੇ। ਇਸ ਤੋਂ ਇਲਾਵਾ ਪ੍ਰਾਈਵੇਟ ਸਕੂਲ ਦੇ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਵੀ ਟੀ ਐਚ ਆਰ ਵੰਡਿਆ ਜਾਵੇ, ਜਿਹੜੇ ਟੀ ਐਚ ਆਰ ਲੈਣ ਲਈ ਸਹਿਮਤ ਹੋਣ, ਠੀਕ ਹੈ। ਮਤਲਬ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਰਿਆਂ ਨੂੰ ਆਪਾਂ ਟੀ ਐਚ ਆਰ ਦੇ ਸਕਦੇ ਹਾਂ। ਜੇਕਰ ਜਿਹੜੇ ਪ੍ਰਾਈਵੇਟ ਸਕੂਲ ਵਾਲੇ ਬੱਚੇ ਆ, ਉਹਨਾਂ ਦੇ ਵਿੱਚੋਂ ਉਹਨਾਂ ਦੇ ਮਾਤਾ ਪਿਤਾ ਟੀ ਐਚ ਆਰ ਲਾ ਲੈਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਵੀ ਜਿਹੜਾ ਆ ਖਾਣਾ ਪ੍ਰੋਵਾਈਡ ਕੀਤਾ ਜਾਣਾ, ਉਹਨਾਂ ਨੂੰ ਵੀ ਆਪਾਂ ਕਵਰ ਕਰਨਾ ਆ। ਸੋ ਉਪਰੋਕਤ ਹਦਾਇਤਾਂ ਦੇ ਨਾਲ ਨਾਲ ਇਹ ਵੀ ਸੁਨਿਸ਼ਚਿਤ ਕੀਤਾ ਜਾਵੇ ਕਿ ਸਪਲੀਮੈਂਟਰੀ ਨਿਊਟ੍ਰੀਸ਼ਨ ਦੀ ਵੰਡ ਸਹੀ ਸਮੇਂ 'ਤੇ ਲਾਭਪਾਤਰੀਆਂ ਤੱਕ ਪਹੁੰਚਾਈ ਜਾਵੇ। ਮਤਲਬ ਸਹੀ ਟਾਈਮ 'ਤੇ, ਮਤਲਬ ਮਿਆਦ ਜਿਹੜੀ ਆ ਉਹ ਕਿਸੇ ਵੀ ਚੀਜ਼ ਦੀ ਮੁੱਕੀ ਨਾ ਹੋਵੇ। ਇਹ ਤੁਸੀਂ ਹਮੇਸ਼ਾ ਚੈੱਕ ਕਰਨਾ, ਜਦੋਂ ਵੀ ਤੁਸੀਂ ਫੀਡ ਵੰਡਣੀ ਹੈਗੀ ਆ ਤਾਂ ਪਹਿਲਾਂ ਜਿਹੜੀ ਆ ਐਕਸਪਾਇਰੀ ਡੇਟ ਪਹਿਲਾਂ ਹੀ ਜਿਹੜਾ ਆ ਉਹ ਚੈੱਕ ਕਰਨੀ ਹੈ, ਠੀਕ ਹੈ। ਬਾਕੀ ਕੋਸ਼ਿਸ਼ ਕਰਿਆ ਕਰੋ ਇੱਕ ਰਜਿਸਟਰ ਦੇ ਉੱਤੇ ਤੁਸੀਂ ਜਿਹੜਾ ਜਿਹਦੇ 'ਤੇ ਫੀਡ ਵੰਡਦੇ ਹੈਗੇ ਆ, ਉਹਦੇ 'ਤੇ ਜਦੋਂ ਫੀਡ ਆਈ ਹੈਗੀ ਆ ਸਟੋਕ ਵਾਲੇ 'ਤੇ, ਉਹਦੇ ਨਾਲ ਉਹਦੀ ਪੈਨਸਿਲ ਦੇ ਨਾਲ ਐਕਸਪਾਇਰੀ ਜਿਹੜੀ ਆ ਉਹ ਲਿਖ ਲਿਆ ਕਰੋ, ਤਾਂ ਕਿ ਤੁਹਾਨੂੰ ਜਿਹੜਾ ਇਹਦੇ ਨਾਲ ਸਹੂਲਤ ਹੋ ਜਾਵੇ ਜਦੋਂ ਤੁਸੀਂ ਵੰਡਣਾ, ਖਾਣਾ ਵੰਡਣਾ, ਹੈ ਨਾ। ਸੋ ਅਗਲੀ ਹੈਗੇ, ਇਸ ਦੇ ਬਾਵਜੂਦ ਜੇਕਰ ਪੁਰਾਣਾ ਰਾਸ਼ਨ ਜਾਂ ਐਕਸਪਾਇਰਡ ਰਾਸ਼ਨ ਵੰਡਣ ਦਾ ਮਾਮਲਾ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਤਾਂ ਇਸ ਦੀ ਨਿਰੋਲ ਜ਼ਿੰਮੇਵਾਰੀ ਸੰਬੰਧਿਤ ਦੀ ਹੋਵੇਗੀ। ਸੰਬੰਧਿਤ ਮਤਲਬ ਜੇਕਰ ਸੁਪਰਵਾਈਜ਼ਰ, ਸੀ ਡੀ ਪੀ ਓ ਜਾਂ ਵਰਕਰ ਜਿਹੜਾ ਆ ਕੋਈ ਵੀ ਇਸ ਮਾਮਲੇ ਵਿੱਚ ਸ਼ਿਕਾਇਤ ਦਰਜ, ਜਿਹਦੀ ਜਿਹਦੇ ਨਾਲ ਸੰਬੰਧਿਤ ਸ਼ਿਕਾਇਤ ਦਰਜ ਹੋਊਗੀ, ਉਹਦੇ 'ਤੇ ਜਿਹੜਾ ਮਾਮਲਾ ਦਰਜ ਕੀਤਾ ਜਾਊਗਾ, ਠੀਕ ਹੈ। ਜੇਕਰ ਅਣਗਹਿਲੀ ਦਫ਼ਤਰ ਵਾਲਿਆਂ ਵੱਲੋਂ ਹੁੰਦੀ ਹੈ ਰਾਸ਼ਨ ਲੇਟ ਵੰਡਣ 'ਤੇ, ਤਾਂ ਉਹਨਾਂ 'ਤੇ ਕਾਰਵਾਈ ਜਿਹੜੀ ਆ ਕੀਤੀ ਜਾਊਗੀ। ਸੰਬੰਧਿਤ ਦਾ ਮਤਲਬ ਇੱਥੇ ਇਹੀ ਹੈ, ਜੇਕਰ ਵਰਕਰ ਵਰਕਰ ਨਿੱਜੀ ਤੌਰ 'ਤੇ ਜ਼ਿੰਮੇਵਾਰ ਹੋਊਗੀ ਜੇਕਰ ਉਹ ਐਕਸਪਾਇਰੀ ਰਾਸ਼ਨ ਜਿਹੜਾ ਹੈਗਾ ਉਹ ਲਾਭਪਾਤਰੀਆਂ ਤੱਕ ਪਹੁੰਚਾਊਗੀ, ਠੀਕ ਹੈ। ਕਿਉਂਕਿ ਤਕਰੀਬਨ ਹੁਣ ਹਦਾਇਤਾਂ ਅਨੁਸਾਰ ਜਿਹੜਾ ਰਾਸ਼ਨ ਆ ਸੀ ਡੀ ਪੀ ਓ ਦਫ਼ਤਰ ਤੋਂ ਤਾਂ ਪਹਿਲਾਂ ਹੀ ਆ ਜਾਇਆ ਕਰੂਗਾ, ਠੀਕ ਹੈ। ਇਹਦੇ ਵਿੱਚ ਸਾਨੂੰ ਜਿਹੜਾ ਆ ਹੁਣ ਸੁਚੇਤ ਹੋਣਾ ਪੈਣਾ ਕਿ ਅਸੀਂ ਜਿਹੜਾ ਆ ਜਦੋਂ ਆਪਾਂ ਰਾਸ਼ਨ ਵੰਡਣਾ ਤਾਂ ਉਹਦੀ ਜਿਹੜੀ ਐਕਸਪਾਇਰੀ ਚੈੱਕ ਕਰਕੇ ਅਸੀਂ ਜਿਹੜਾ ਪਹਿਲਾਂ ਹੀ ਜਿਹੜਾ ਫੀਡ ਵੰਡ ਦੇਣੀ ਹੈ, ਠੀਕ ਹੈ। ਤਿੰਨ ਮਹੀਨੇ ਦਾ ਤਕਰੀਬਨ ਟਾਈਮ ਹੁੰਦਾ ਆ। ਬਹੁਤ ਸਾਰੀਆਂ ਜਿਹੜੇ ਫੀ ਆਪਣੇ ਕੋਲੇ ਰਾਸ਼ਨ ਆਉਂਦਾ, ਉਹਦੇ ਵਿੱਚ ਤਿੰਨ ਮਹੀਨੇ ਦਾ ਟਾਈਮ ਹੁੰਦਾ ਤਾਂ ਆਪਾਂ ਜਿਹੜਾ ਉਹਦੇ ਅੰਦਰ ਅੰਦਰ ਰਾਸ਼ਨ ਜਿਹੜਾ ਵੰਡ ਦੇਣਾ। ਸੋ ਇਹ ਸੀਗੀ ਅੱਜ ਦੀ ਮੇਰੀ ਜਾਣਕਾਰੀ, ਇਹ ਅੱਜ ਦੀ ਲੈਟਰ ਹੈਗੀ ਆ। ਅਤੇ ਇਹੋ ਜਿਹੀਆਂ ਨਵੀਆਂ ਜਾਣਕਾਰੀਆਂ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜਾ ਆ ਹੋਰਾਂ ਤੱਕ ਜਿਹੜੀ ਜਾਣਕਾਰੀ ਉਹ ਪਹੁੰਚ ਸਕੇ। ਧੰਨਵਾਦ।